ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਆਪ ਸਮੂਹ ਸੰਗਤਾਂ ਨੂੰ ਗੁਰਮੁਖੋ ਪਿਆਰਿਓ ਜਾਣ ਕੇ ਬੜੀ ਖੁਸ਼ੀ ਹੋਏਗੀ ਕਿ ਪਿੰਡ ਰੰਗੜ ਨੰਗਲ ਵੱਡਾ ਗੁਰਮੁਖੋ ਪਿਆਰਿਓ, ਸੋ ਗੁਰਦੁਆਰਾ ਗੁਰਮੁਖੋ ਪਿਆਰਿਓ ਸਿੰਘ ਸਭਾ, ਇੱਥੋਂ ਜੋ ਨਗਰ ਕੀਰਤਨ ਆਰੰਭ ਹੋ ਕਰਕੇ ਗੁਰਮੁਖੋ ਪਿਆਰਿਓ ਧੰਨ ਗੁਰੂ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜਿਆਂ ਦੇ ਸੰਬੰਧ ਦੇ ਵਿੱਚ ਪਿਆਰੋ ਨਗਰ ਕੀਰਤਨ ਆਰੰਭ ਹੋਣਾ ਹੈ। ਸੋ ਰੰਗੜ ਨੰਗਲ ਤੋਂ ਪਿਆਰੋ ਆਰੰਭ ਹੋ ਕਰਕੇ ਇੱਕ ਜੋ ਪੜਾਅ ਹੈ ਗੁਰਮੁਖੋ ਪਿਆਰੋ ਜਾ ਕੇ ਮੈਰੇ ਲਾਗੇ ਹੋਣਾ ਹੈ, ਤੇ ਜੋ ਤੀਸਰਾ ਪੜਾਅ ਹੈ ਭਾਈ ਉਹ ਮਹਿਤੇ ਚੌਂਕ ਦੇ ਵਿੱਚ ਹੋਏਗਾ, ਤੇ ਜੋ ਚੌਥਾ ਪੜਾਅ ਹੈ ਗੁਰਮੁਖੋ ਪਿਆਰੋ ਪਿੰਡ ਚੁੰਗ ਵਿਖੇ ਹੋਣਾ ਹੈ, ਔਰ ਜੋ ਪੰਜਵਾਂ ਪੜਾਅ ਹੈ ਪਿੰਡ ਬੁੱਝਾਂਵਾਲੀ ਜਾ ਕੇ ਹੋਣਾ ਹੈ, ਜੋ ਛੇਵਾਂ ਪੜਾਅ ਹੈ ਭਾਈ ਉਹ ਪਿੰਡ ਚੌਧਰੀਵਾਲ ਜਾ ਕੇ ਹੋਏਗਾ। ਤੇ ਉਸ ਤਰ੍ਹਾਂ ਭਾਈ ਪੜਾਅ ਮੁੜ ਕੇ ਆਪਣੇ ਨਗਰ ਵਿਖੇ ਪਹੁੰਚ ਜਾਏਗਾ ਰੰਗੜ ਨੰਗਲ ਵਿਖੇ ਪਿਆਰ ਉੱਥੋਂ ਪੜਾਅ ਹੁੰਦਾ ਹੋਇਆ। ਤੇ ਸਾਰੀਆਂ ਸੰਗਤਾਂ ਨੇ ਭਾਈ ਵਿੱਚ ਸ਼ਾਮਲ ਹੋ ਕਰਕੇ ਹਾਜ਼ਰੀਆਂ ਲਾਉਣੀਆਂ ਨੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।